ਆਹ ਇੱਕ ਠੇਕਾ ਗਿੱਲ ਰੋਡ ਦੇ ਉੱਤੇ, ਆਹ ਤੁਸੀਂ ਵੇਖੋ, ਆਹ ਦੇਖੋ ਇਹਨਾਂ ਨੇ ਇੱਥੇ ਹਾਤਾ ਬਣਾਇਆ ਹੋਇਆ। ਆ ਲਾਈ ਇੱਕ ਮਿੰਟ, ਇੱਥੇ ਰੁਕਿਓ, ਜਾਇਓ ਨਾ ਹੁਣ ਮੈਂ ਬੜਾ। ਆ ਇਹਨਾਂ ਨੇ ਹਾਤਾ ਬਣਾਇਆ ਹੋਇਆ, ਫਿਰ ਕਹਿੰਦੇ ਨੇ ਇਹ ਦਾਰੂ ਪੀ ਕੇ ਰਾਤ ਨੂੰ ਜਿਹੜੀ ਵਾਰਦਾਤਾਂ ਹੁੰਦੀਆਂ ਨੇ ਕਿੱਦਾਂ ਹੁੰਦੀਆਂ ਨੇ। ਮੰਨਿਆ ਇਹ ਦਿਹਾੜੀ ਕਰਕੇ ਆਉਂਦੇ ਨੇ। ਆਹ ਤੁਸੀਂ ਦੇਖ ਲਓ ਠੇਕੇ ਦਾ ਮਾਲਕ। ਇੱਕ ਮਿੰਟ ਰੁਕੋ ਵੀਰੇ, ਇੱਥੇ ਰੁਕੋ, ਜਾਇਓ ਨਾ ਕਿਤੇ। ਇੱਧਰ ਲੈ ਕੇ ਆ ਯਾਰ ਕੈਮਰਾ। ਤੁਹਾਨੂੰ ਇੱਥੇ ਦਾਰੂ ਪੀਣ ਦੀ ਪੀਣ ਦੀ ਪਰਮਿਸ਼ਨ ਕਿਹਨੇ ਦਿੱਤੀ ਹੋਈ ਹੈ? ਹੈ ਪਰਮਿਸ਼ਨ ਕਿਹਨੇ ਦਿੱਤੀ ਦਾਰੂ ਪੀਣ ਦੀ? ਇਹਨਾਂ ਨੂੰ ਪੁੱਛੋ ਪਰਮਿਸ਼ਨ ਕਿਹਨੇ ਦਿੱਤੀ ਆ। ਭੱਜ ਰਹੇ ਨੇ ਕਿੱਦਾਂ? ਇੱਧਰ ਆ ਇੱਕ ਮਿੰਟ। ਹੈਲੋ ਵੀਰ, ਤੁਹਾਨੂੰ ਪਤਾ ਨਹੀਂ ਇੱਥੇ ਹੁੰਦਾ ਕੀ ਪਿਆ ਹੈ?
ਉਹ ਵੇਚਣ ਦੀ ਅਲੱਗ ਗੱਲ ਆ, ਤੁਸੀਂ
ਠੇਕੇ ਦੇ ਮਾਲਕ ਆ ਤੁਸੀਂ, ਦੇਖੋ ਇਹ ਹਾਤਾ ਬਣਾਇਆ ਹੋਇਆ ਤੁਸੀਂ। ਆਹ ਠੇਕੇ ਦਾ ਮਾਲਕ ਗਿੱਲ ਰੋਡ ਤੇ ਬਾਬਾ ਹਸਪੀਟਲ ਕੋਲ ਠੇਕਾ ਹੈ। ਤੇ ਆ ਇੱਧਰ ਆ, ਇੱਧਰ ਇੱਕ ਮਿੰਟ, ਇੱਧਰ ਆ, ਇੱਧਰ ਆ। ਇੱਥੇ ਕੀ ਕਰਨ ਆਇਆ ਸੀ? ਇੱਥੇ ਕੀ ਕਰਨ ਆਇਆ ਸੀ?
भाई को खोजने है।
ਰੋਜ਼ ਨੇ ਮੈਂ ਚਪੇੜਾ ਮਾਰੂ, ਸਮੈਲ ਤੇਰੇ ਮੂੰਹ ਚੋਂ ਆ ਰਹੀ ਆ। ਦਾਰੂ ਪੀਣ ਆਇਆ ਸੀ ਨਾ?
दारू का पिए।
ਇਹ ਠੇਕ ਹੀ ਹੱਤਾ ਆ, ਇਹ ਹੱਤਾ ਆ ਹੈ?
तो पहले बार आया। तो गाँव से पहले बार।
ਕਿੱਤ ਕਿਹੜੇ ਗਾਉਂ ਤੋਂ ਆਇਆ ਤੂੰ?
हम
ਤੇ ਪੜਨਾ ਤੇ ਇੱਥੋਂ ਤੂੰ ਕੀ ਕਰਨ ਆਇਆ? ਦਾਰੂ ਪੀਣ ਆਇਆ?
नहीं काम।
ਆਹ ਦੇਖ ਲਓ, ਉੱਤੇ ਕੰਮ ਕਰਨ ਆਏ। ਆਹ ਇੱਥੇ ਆਹ ਚਿਕਨ ਕਾਰਨਰ ਖੋਲਿਆ, ਤੁਸੀਂ ਹੱਤਾ ਬਣਾਇਆ ਵੀਰ ਇੱਥੇ ਹੈ?
ਅੰਦਰ ਬਿਠਾ ਕੇ ਵੀ ਨਹੀਂ, ਤੁਸੀਂ ਰੋਡ ਦੇ ਉੱਤੇ ਹੀ ਆ।
ਅੰਦਰ ਬਿਠਾ ਕੇ ਬਣਾਓ ਇੱਥੇ ਕੋਈ ਤਾਂ ਬਾਅਦ ਚ ਵਾਰਦਾਤਾਂ ਹੋ ਜਾਂਦੀਆਂ, ਮੁੰਡੇ ਬੱਚੇ ਗਾਇਬ ਹੋਏ, ਦਾਰੂ ਪੀ ਕੇ ਵਾਰਦਾਤਾਂ ਕਰਨ ਦੇ ਜ਼ਿੰਮੇਵਾਰ ਹੈਗੇ ਤੁਸੀਂ? ਇਹ ਇਹ ਹਾਲਾਤ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਜੇ ਤੁਸੀਂ ਸ਼ਿਕੰਜਾ ਕੱਸੋਗੇ ਤੇ ਬੇਨਤੀ ਆ ਹੱਥ ਬੰਨ੍ਹ ਕੇ ਤੁਹਾਡੇ ਅਸੀਂ ਸਲੂਟ ਕਰਾਂਗੇ ਤੁਹਾਡੇ ਇਸ ਕੰਮ ਨੂੰ। ਹੱਤਾ ਬਣਾਓ, ਹਾਤੇ ਦੇ ਅੰਦਰ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਪੂਰੀ ਭੀੜ ਲੱਗੀ ਤੁਹਾਡੇ ਸਾਹਮਣੇ ਕਿੱਦਾਂ ਭੱਜੇ ਨੇ ਹੈ। ਜੇ ਇਹਨਾਂ ਨੂੰ ਰੋਕ, ਇੱਥੇ ਕੋਈ ਧੀ ਭੈਣ ਲੰਘਦੀ ਹੋਵੇ ਜਾਂ ਕੋਈ ਇਹਨਾਂ ਨੇ ਤੇ ਆਪਣੀ ਖੱਪਖਾਨੀ ਕਰ ਦੇਣੀ ਦਾਰੂ ਪੀ ਕੇ।
ਜਾ ਹੀ ਰਹੇ ਨੇ ਬੰਦੇ, ਆ ਦੇਖੋ ਉਹ ਲੇਡੀਜ਼ ਜਾ ਰਹੇ, ਲੇਡੀਜ਼ ਵੀ ਜਾ ਹੀ ਰਹੇ ਆ
ਆਹ ਦੇਖੋ ਕਿੱਦਾਂ ਭੱਜ ਰਹੇ ਨੇ, ਉਹ ਦੇਖੋ ਆਹ ਦੇ ਲੇਡੀਜ਼ ਵੀ ਆ ਰਹੀਆਂ ਨੇ। ਆਹ ਆਹ ਲਾਂਘਾ ਆ ਇੱਥੇ ਨਾਲ ਤੇ ਘਰ ਵਸਦੇ ਨੇ, ਫੈਮਲੀਆਂ ਨੇ। ਇਹ ਜਗ੍ਹਾ ਜਗ੍ਹਾ ਠੇਕੇ ਖੋਲੇ ਹੋਏ ਨੇ।
ਰੋਡ ਦੇ ਉੱਤੇ।
ਆਪਾਂ ਇਹ ਨਹੀਂ ਕਹਿੰਦੇ ਉਹ ਆਪਣੀ ਉਹਨਾਂ ਦੀ ਆਪਣੀ ਪਾਲਿਸੀ ਆ, ਪਰ ਇਹ ਚੀਜ਼ ਰੋਕਣੀ ਕੌਣ ਰੋਕੂਗਾ? ਆਪਾਂ ਕਹਿੰਦੇ ਚਿੱਟਾ ਰੋਕਿਆ, ਸਭ ਕੁਝ ਰੋਕਿਆ, ਇਹ ਵੀ ਰੋਕਣਾ ਸਾਡਾ ਫਰਜ਼ ਬਣਦਾ। ਆਹ ਇੱਕ ਮਿੰਟ ਨੂੰ ਲੈ ਕੇ ਇੱਧਰ ਆ ਵੀਰ, ਇੱਥੇ ਦੱਸ ਜਿਹੜਾ ਰੋਜ਼ ਇੱਥੇ ਝਮੱਚੜਾ ਲੱਗਿਆ ਰਹਿੰਦਾ, ਦੱਸ ਇਹਨੂੰ।
ਮੇਰੇ ਇੱਥੇ ਬਾਹਰ ਹੀ ਠੇਕੇ ਦੇ ਵੇਚਦੇ ਉੱਥੇ,
ਨਹੀਂ ਨਹੀਂ ਤੁਸੀਂ ਆਪ ਦੱਸੋ, ਇਹ ਇਹ ਕਾਹਦੇ ਲਈ ਆ?
ਉਹ ਇੱਥੇ ਪੀ ਜਾਂਦੇ ਆ, ਤੁਸੀਂ ਜਾ ਕੇ ਕਿਤੇ ਅੰਦਰ ਪੀਣ, ਇਹਦੇ ਇਹਦੇ ਅੰਦਰ ਜਗ੍ਹਾ ਬਣਾਓ।
ਇਹ ਠੇਕਾ ਕਾਹਦੇ ਲਈ ਆ? ਠੇਕਾ ਦਾਰੂ ਵੇਚਣ ਲਈ ਆ ਕਿ ਇੱਥੇ ਬੈਠ ਕੇ ਇੱਥੇ ਆਪਾਂ ਇੱਥੇ ਭੀੜ ਲੱਗੀ ਉੱਤੋਂ ਤੱਕ, ਇੱਦਾਂ ਲੰਗਰ ਲੱਗਿਆ ਹੁੰਦਾ।
ਐਕਚੁਅਲੀ ਉਹ ਲੈਂਦੇ ਮਿਲ ਕੇ ਬੋਤਲਾਂ ਤੱਕ ਇਕੱਠੇ ਹੁੰਦੇ, ਮਤਲਬ ਕਿ
ਯਾਰ ਭਰਾਵਾ ਤਿੰਨ ਵਾਰ ਦਾ ਤਾਂ ਹੋ ਗਿਆ, ਇੱਕ ਮੁੰਡਾ ਮਾਰਦਾ ਪ੍ਰਵਾਸੀ ਨੇ, ਠੀਕ ਆ, ਇੱਕ ਬੱਚੇ ਨੂੰ ਚੱਕ ਕੇ ਲੈ ਗਏ ਨੇ, ਇੱਕ ਕੁੜੀ ਨਾਲ ਗਲਤ ਰੇਪ ਕਰਕੇ ਮਾਰਤਾ। ਹੁਣ ਦੱਸੋ ਇਹਦੀ ਜ਼ਿੰਮੇਵਾਰ ਕੌਣ ਆ?
ਉਹਦਾ ਹੈਗਾ ਮੈਂ
ਉਹ ਚਿੱਟਾ ਤੇ ਨਹੀਂ ਲਾਉਂਦੇ, ਦਾਰੂ ਹੀ ਪੀਂਦੇ ਨੇ।
ਹੁਣ ਇਹ ਦੱਸੋ ਇਹਦੀ ਜ਼ਿੰਮੇਵਾਰ ਕੌਣ ਆ? ਇਸ ਇਹ ਆਪ ਬੇਨਤੀ ਆ ਕਿ ਹੁਣ ਇੱਥੇ ਇਹਨਾਂ ਨੇ ਸਾਰਾ ਯੂਪੀ ਬਿਹਾਰ ਬਣਾਇਆ ਪਿਆ ਆਪਣੇ ਹਿਸਾਬ ਨਾਲ, ਠੀਕ ਆ। ਮੰਨਿਆ ਇਹ ਪੰਜਾਬ ਦੇ ਵਿੱਚ ਇਹ ਹਰਕਤਾਂ ਨਹੀਂ ਹੁੰਦੀਆਂ ਸੀਗੀਆਂ, ਕਿਉਂਕਿ ਕੋਈ ਦਲੀਲ ਹੁੰਦੀ ਸੀ, ਕੋਈ ਤਕਰੀਰ ਹੁੰਦੀ ਸੀ। ਤੇ ਇਹ ਤਾਂ ਇੱਥੇ ਤੁਸੀਂ ਦੇਖੋ ਹੁਣੇ ਭੀੜ ਲੱਗੀ ਹੋਈ ਸੀ ਇਹ ਠੇਕੇ ਅੱਗੇ। ਇਹ ਗਿੱਲ ਰੋਡ ਪਾਵਾ ਹਸਪੀਟਲ ਦੇ ਬਾਹਰ ਠੇਕਾ, ਉਹਦੀ ਗੱਲ ਦੱਸਦੇ ਪਏ। ਤੇ ਮੈਂ ਦੱਸਣਾ ਚਾਹੁੰਦਾ ਵੀਰ, ਗੱਲ ਸੁਣ ਲਓ, ਇੱਥੇ ਮੈਨੂੰ ਹੁਣੇ ਇੱਥੇ ਭੀੜ ਲੱਗ ਗਈ ਨਾ, ਮੈਂ ਨਾਲ ਹੀ ਰਹਿਣਾ। ਮੈਂ ਬਾਈ ਜੀ ਤੁਸੀਂ ਵੀ ਬੇਨਤੀ ਆ ਤੁਹਾਡੇ ਅੱਗੇ, ਕਿਉਂਕਿ ਇੱਥੇ ਦੇਖੋ ਉਹਨੇ ਪੂਰੀ ਭੀੜ ਲੱਗੀ ਸੀ, ਇੱਥੇ ਧੀਆਂ ਭੈਣਾਂ ਲੰਘਦੀਆਂ ਨੇ, ਕੋਈ ਜ਼ਿੰਮੇਵਾਰ ਹੈਗਾ? ਆਪਾਂ ਤੁਸੀਂ ਕਮਾਈ ਕਰਦੇ ਪਏ ਮੰਨਦੇ ਆ, ਅਸੀਂ ਤੁਹਾਨੂੰ ਕਮਾਈ ਨੂੰ ਨਹੀਂ, ਕਿਸੇ ਚੀਜ਼ ਨੂੰ ਨਹੀਂ ਰੋਕਦੇ ਪਏ। ਅਸੀਂ ਇਹ ਨਹੀਂ ਰੋਕਦੇ ਤੁਸੀਂ ਬੰਦ ਕਰ ਦਿਓ, ਅਸੀਂ ਇਸ ਚੀਜ਼ ਨੂੰ ਰੋਕਦੇ ਜਿਹੜਾ ਇੱਥੇ ਲੱਗਿਆ ਹੁੰਦਾ। ਹੁਣ ਤਿੰਨ ਚਾਰ ਵਾਰਦਾਤਾਂ ਹੋ ਗਈਆਂ, ਹੁਣ ਕੀ ਪਤਾ ਹੁਣ ਇੰਨਾ ਇਹ ਕਈ ਪ੍ਰਵਾਸੀਆਂ ਕਰਕੇ ਕਈ ਬੰਦੇ ਬਦਨਾਮ ਹੁੰਦੇ ਪਏ ਕਿ ਇਹ ਵਾਰਦਾਤਾਂ ਕਰਦੇ ਪਏ।
ਨਹੀਂ ਭਾਈ, ਅਸੀਂ ਤਾਂ ਕਹਿੰਦੇ ਅੰਦਰ ਬਹਿ ਕੇ ਪੀਓ ਆਰਾਮ ਨਾਲ, ਤੁਸੀਂ ਦਸ ਵੀਹ ਦਾ ਵੀ ਸਮਾਨ ਦੇਈਦਾ, ਅੰਦਰ ਬਿਠਾ ਕੇ ਪੀ ਆਈਦਾ, ਪਰ ਤੁਸੀਂ ਬੈਠਦੇ ਨਹੀਂ, ਕੀ ਕਰੀਏ ਫਿਰ?
ਤੇ ਬੈਠਦੇ ਨਹੀਂ, ਪੁਲਿਸ ਨੂੰ ਬੁਲਾ ਕੇ ਭਜਾਓ ਇੱਥੇ ਕਿ ਦਾਰੂ ਲੈ ਕੇ ਨਿਕਲੋ ਇੱਥੋਂ।
ਉਹ ਭਜਾਓ ਇੱਥੋਂ,
ਇਹ ਚੀਜ਼ ਤਾਂ ਤੁਹਾਡਾ ਫਰਜ਼ ਬਣਦਾ ਨਾ, ਦੁਕਾਨਦਾਰੀ ਤੁਹਾਡੀ ਆ, ਖਰਾਬ ਕਰਨੀ ਹੈ ਕਿ ਵਧਾਉਣੀ ਆ?
ਕਿਤੇ ਜਾ ਵੀ ਘਰੇ ਜਾ ਕੇ ਪੀਣ।
ਤੇ ਇਹ ਬੇਨਤੀ ਆ ਮੇਰੀ, ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਪ੍ਰਸ਼ਾਸਨ ਵੀ ਇਹ ਵੀਡੀਓ ਦੇਖਦਾ ਹੋਊਗਾ ਕਿ ਇਹ ਜਿਹੜੇ ਠੇਕਿਆਂ ਦੇ ਬਾਹਰ ਏਡੇ ਏਡੇ ਮੇਲੇ ਲੱਗੇ ਹੁੰਦੇ ਨੇ, ਮੇਰੀ ਬੇਨਤੀ ਆ ਉਹਨਾਂ ਨੂੰ ਆਪ ਮੁਹਾਰੇ ਆ ਕੇ ਜਿਹੜੇ ਪੀਸੀਆਰ ਭੇਜ ਕੇ, ਮੁਲਾਜ਼ਮ ਭੇਜ ਕੇ ਥਾਣੇ ਜਾਂ ਚੌਂਕੀ ਦੇ, ਉਹਨਾਂ ਨੂੰ ਆਪ ਤੁਸੀਂ ਭਜਾਓ ਇੱਥੋਂ, ਨਹੀਂ ਤੇ ਫਿਰ ਆਪਣੇ ਹਿਸਾਬ ਨਾਲ ਅਸੀਂ ਕਾਰਵਾਈਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਰਦਾ ਹੀ ਕਿਹੜਾ ਗੱਲ ਲੈ ਹੋ ਐਂ ਕਰ ਲਓ।
ਆਹ ਦੇ ਆ ਤੇ ਭੱਜਦੇ ਪਏ ਦੇਖ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਮੈਂ ਇੱਕ ਦਿਨ ਪਹਿਲਾਂ ਵੀਡੀਓ ਪਾਈ ਸੀ ਪ੍ਰਵਾਸੀ ਮਾਰਕੀਟ ਨੰਗਲ ਦੀ। ਸੋ ਆ ਇੱਕ ਵੀਰ ਨੇ ਕਮੈਂਟ ਕੀਤਾ ਕਿ ਉਹ ਹਿੰਦੂ ਹੈ, ਤੁਸੀਂ ਤਾਂ ਕਰਕੇ ਵਿਰੋਧ ਕਰਦੇ। ਸੋ ਭਰਾ, ਹਿੰਦੂ ਵਾਲੀ ਕੋਈ ਗੱਲ ਨਹੀਂ ਹੈਗੀ, ਨਾ ਇਹ ਕਿਸੇ ਧਰਮ ਦੀ ਗੱਲ ਹੈ ਇਹ, ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ, ਨਾ ਈਸਾਈ, ਕਿਸੇ ਧਰਮ ਦੀ ਗੱਲ ਨਹੀਂ ਹੈਗੀ। ਗੱਲ ਹੈ ਸਿਰਫ ਪੰਜਾਬ ਦੀ। ਜੋ ਉਹਨਾਂ ਨੇ ਕੱਲ ਹੁਸ਼ਿਆਰਪੁਰ ਕੀਤਾ, ਅਗਰ ਤੁਹਾਨੂੰ ਫਿਰ ਵੀ ਇਹਨਾਂ ਦਾ ਇਹ ਜਾਂਦਾ ਤਾਂ ਤੁਹਾਡਾ ਰੱਬ ਰਾਖਾ ਹੈ। ਪਿਛਲੇ ਚਾਰ ਪੰਜ ਦਿਨ ਦੇ ਵਿੱਚ ਏਦਾਂ ਦੀਆਂ ਘਟਨਾਵਾਂ ਹੋ ਗਈਆਂ ਸਾਡੇ ਲਾਗੇ ਗੰਗੂ ਵਾਲਾ, ਜਿੱਥੇ ਇਹਨਾਂ ਨੇ ਇੱਕ ਪ੍ਰਵਾਸੀ ਹੈ ਜਿਹੜਾ ਉਹ ਕੋਹੜਾ ਲੈ ਕੇ ਬੰਦੇ ਨੂੰ ਮਾਰਨ ਪੈ ਗਿਆ ਤੇ ਪਿੱਛੇ ਹੀ ਹੈ ਸਰਪੰਚ ਨੂੰ ਪੰਜਾਬੀ ਨੂੰ ਗਾਲਾਂ ਕੱਢਦਾ ਤਾਂ ਬਲਾ ਚੋਰ ਦੇ ਲਾਗੇ। ਸੋ ਗੱਲ ਇੱਥੇ ਕਿਸੇ ਧਰਮ ਦਾ ਵਿਰੋਧ ਨਹੀਂ ਹੈਗਾ, ਹਰ ਇੱਕ ਜਗ੍ਹਾ ਧਰਮ ਨੂੰ ਨਹੀਂ ਵਿੱਚ ਵੜੀਦਾ। ਸਾਡਾ ਤਾਂ ਗੁਰੂਆਂ ਨੇ ਵੀ ਇਹੀ ਸਮਝਾਇਆ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਅਗਰ ਤੁਸੀਂ ਕੱਲ੍ਹ ਵਾਲੀ ਘਟਨਾ ਤੋਂ ਵੀ ਸਿੱਖ ਨਹੀਂ ਲਈ ਪੰਜ ਸਾਲ ਦੇ ਬੱਚੇ ਜਿੱਦਾਂ ਇਹਨਾਂ ਨੇ ਮਾਰਿਆ, ਤੇ ਫਿਰ ਬਈ ਤੁਹਾਡਾ ਰੱਬ ਰਾਖਾ ਹੈ। ਸੋ ਆਪਾਂ ਗੱਲ ਪੰਜਾਬ ਦੀ ਕਰਦੇ, ਪੰਜਾਬ 'ਚ ਸਾਰੇ ਰਹਿੰਦੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਇਹ ਸਾਰੇ ਦਾ ਸਾਂਝਾ। ਸਤਿ ਸ਼੍ਰੀ ਅਕਾਲ ਜੀ। ਆਪਣੀ ਰਾਏ ਹੇਠਾਂ ਕਮੈਂਟ ਬਾਕਸ ਵਿੱਚ ਸਾਂਝੀ ਜ਼ਰੂਰ ਕਰੋ ਤੇ ਸਾਡੇ channel Punjabi breaking news Kisan ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।